ਪਹਿਲਾਂ ਤਾਂ ਸਮੁੱਚੇ ਸਾਡੇ ਸਰਦੂਲਗੜ੍ਹ ਦੇ ਸਾਰੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਸੱਦੇ ਤੇ ਅੱਜ ਇੱਥੇ ਪਹੁੰਚੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਇਹ ਤੁਹਾਨੂੰ ਦੱਸ ਦਈਏ ਕਿ 14 ਤਰੀਕ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅਸੀਂ ਸਾਰੇ ਜਾਣੇ ਜਨਮ ਦਿਵਸ ਮਨਾ ਕੇ ਹਟੇ ਆ ਤੇ ਆਪਣੀ ਸਰਕਾਰ ਪਹਿਲੀ ਸੀ ਕਿ ਜਿਹਨੇ ਆਉਂਦੇ ਹੀ ਫੈਸਲਾ ਕੀਤਾ ਸੀ ਕਿ ਜਿਹੜੇ ਸਰਕਾਰੀ ਦਫ਼ਤਰ ਆ, ਉਹਨਾਂ ਦੇ ਵਿੱਚ ਨਾ ਮੁੱਖ ਮੰਤਰੀ ਦੀ, ਨਾ ਕਿਸੇ ਹੋਰ ਦੀ ਫੋਟੋ ਲੱਗੂਗੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲੱਗੂਗੀ, ਜਿਨ੍ਹਾਂ ਨੇ ਸ਼ਹੀਦ ਭਗਤ ਸਿੰਘ ਜੀ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣਾ ਵਾਰਿਆ ਤੇ ਸਾਡਾ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਜਿਨ੍ਹਾਂ ਨੇ ਦੱਬਿਆ ਕੁਚਲੇ ਲੋਕਾਂ ਦੀ ਆਵਾਜ਼ ਬਣਾ ਕੇ ਸੰਵਿਧਾਨ 'ਚ ਲਿਖੀ ਤਾਂ ਕਿ ਉਹਨਾਂ ਦੀ ਹੱਕਾਂ ਦੀ ਗੱਲ ਹੋ ਸਕੇ। ਤਾਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਸਾਡੇ ਭਗਵੰਤ ਮਾਨ ਜੀ ਦਾ, ਸਾਡੇ ਸਾਰੀ ਕੈਬਨਿਟ ਦਾ ਕਿ ਪੰਜਾਬ ਸਰਕਾਰ ਨੇ ਜੋ ਫੈਸਲਾ ਲਿਆ ਗਾ, ਜਿਹੜੀ ਏਜੀ ਦਫ਼ਤਰ, ਐਡਵੋਕੇਟ ਜਨਰਲ ਦਾ ਦਫ਼ਤਰ ਹਾਈ ਕੋਰਟ ਦੇ ਵਿੱਚ, ਚਾਹੇ ਉੱਥੇ ਨੇ ਤੇ ਚਾਹੇ ਹੋਰ ਡਿਪਾਰਟਮੈਂਟਾਂ ਦੇ ਵਿੱਚ ਜਿਹੜੇ ਲੀਗਲ ਸਹਾਇਕ ਰੱਖੇ ਜਾਂਦੇ ਨੇ, ਅੱਗੇ ਉਹਦੇ ਵਿੱਚ ਰਿਜ਼ਰਵੇਸ਼ਨ ਨਹੀਂ ਸੀਗੀ ਤੇ ਜਿਹਦੇ ਕਰਕੇ ਸਾਡੇ ਜਿਹੜੇ ਸ਼ਡਿਊਲ ਕਾਸਟ ਭਰਾ ਵਕੀਲ ਸੀਗੇ, ਉਹਨਾਂ ਨਾਲ ਕਿਤੇ ਨਾ ਕਿਤੇ ਵਿਤਕਰਾ ਹੁੰਦਾ ਸੀਗਾ ਤੇ ਪੂਰੀ ਰਿਜ਼ਰਵੇਸ਼ਨ ਨਹੀਂ ਹੁੰਦੀ ਸੀ। ਤਾਂ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਹੁਣ ਏਜੀ ਆਫਿਸ ਦੇ ਵਿੱਚ ਵੀ ਰਿਜ਼ਰਵੇਸ਼ਨ ਹੋਊਗੀ ਤੇ ਜਿਹੜੇ ਹੋਰ ਵੀ ਜਿੱਥੇ ਲੀਗਲ ਸਹਾਇਕ ਨੇ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ, ਉੱਥੇ ਉਸ ਜੋ ਰਿਜ਼ਰਵੇਸ਼ਨ ਜਿੰਨੀ ਹੈਗੀ ਆ, ਉਸ ਮੁਤਾਬਕ ਨਿਯੁਕਤੀਆਂ ਕੀਤੀਆਂ ਜਾਣਗੀਆਂ। ਤੇ ਨਾਲ ਹੀ ਮੈਂ ਇਹ ਵੀ ਧੰਨਵਾਦ ਕਰਦਾਗਾ ਕਿ ਇਹਨਾਂ ਨਿਯੁਕਤੀਆਂ ਦੇ ਵਿੱਚ ਸ਼ਰਤ ਹੁੰਦੀ ਸੀ ਕਿ ਜੇ ਜਿਵੇਂ ਐਡੀਸ਼ਨਲ ਐਡਵੋਕੇਟ ਜਨਰਲ ਅਪਾਇੰਟ ਕਰਨਾ ਸਰਕਾਰ ਨੇ, ਤਾਂ ਉਹਦੀ 15 ਲੱਖ ਇਨਕਮ ਹੋਣੀ ਜ਼ਰੂਰੀ ਆ, ਯਾਨੀ ਕਿ ਉਹ ਰਿਟਰਨ 15 ਲੱਖ ਭਰੇ ਤਾਂ ਐਡੀਸ਼ਨਲ ਐਡਵੋਕੇਟ ਜਨਰਲ ਲੱਗ ਸਕਦਾ ਸੀ। ਇਸੇ ਤਰ੍ਹਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲੱਗਣਾ, ਉਹਦੀ 10 ਲੱਖ ਦੀ ਸੀਗੀ, ਡਿਪਟੀ ਐਡਵੋਕੇਟ ਦੀ 7 ਲੱਖ ਦੀ ਸੀਗੀ, ਸਹਾਇਕ ਐਡਵੋਕੇਟ ਦੀ 3.5 ਲੱਖ ਦੀ ਸੀਗੀ। ਤਾਂ ਜਿੱਥੇ ਅਸੀਂ ਇਹ ਅਮੈਂਡਮੈਂਟ ਕੀਤੀ ਹੈ ਕਿ ਰਿਜ਼ਰਵੇਸ਼ਨ ਦਿੱਤੀ ਹੈਗੀ ਸਾਰੇ ਸਰਕਾਰੀ ਜਿਹੜੇ ਦਫ਼ਤਰਾਂ ਦੇ ਵਿੱਚ ਲੀਗਲ ਐਡਵਾਈਜ਼ਰ ਰੱਖਣ ਤੇ ਜਾਂ ਏਜੀ ਆਫਿਸ ਦੇ ਵਿੱਚ, ਉੱਥੇ ਜਿਹੜੀਆਂ ਇਹ ਸ਼ਰਤਾਂ ਸੀ ਉਹ 'ਚ ਵੀ ਕਮੀ ਕਰੀ ਆ ਵੀ 15 ਲੱਖ ਜਿੱਥੇ ਇਨਕਮ ਸੀ ਉੱਥੇ 7.5 ਲੱਖ ਕਰੀ ਆ, ਜਿੱਥੇ 10 ਲੱਖ ਇਨਕਮ ਸੀਗੀ ਉੱਥੇ 5 ਲੱਖ, ਜਿੱਥੇ 7 ਲੱਖ ਸੀ ਉੱਥੇ 3.5 ਲੱਖ, ਤੇ ਜਿਹੜੀ 3.5 ਲੱਖ ਦੀ ਸ਼ਰਤ ਸੀਗੀ ਸਹਾਇਕ ਐਡਵੋਕੇਟ ਜਨਰਲ ਤੇ ਉਹ ਬਿਲਕੁਲ ਹਟਾਤੀ। ਇਹਦੇ ਨਾਲ ਫਾਇਦਾ ਕੀ ਹੋਊਗਾ? ਜਿੱਥੇ ਸਾਡੇ ਹਰੇਕ ਆਫਿਸ ਦੇ ਵਿੱਚ ਸਾਡੇ ਐਸਸੀ ਵਰਗ ਨੂੰ ਨੁਮਾਇੰਦਗੀ ਮਿਲੂਗੀ, ਉੱਥੇ ਜਿਹੜੇ ਕੱਲ ਨੂੰ ਕਿਸੇ ਨੇ ਹਾਈ ਕੋਰਟ ਦਾ ਜੱਜ ਬਣਨਾਗਾ, ਅੱਗੇ ਤਰੱਕੀ ਕਰਨੀ ਆ, ਤਾਂ ਉਹਨਾਂ ਦੀ ਸੀਨੀਅਰਟੀ ਵੀ ਬਣੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵਿੱਚੋਂ ਸਾਡੀ ਮਾਨਯੋਗ ਹਾਈ ਕੋਰਟ ਦੇ ਵਿੱਚ ਜੱਜ ਵੀ ਅਪਾਇੰਟ ਹੋਣਗੇ, ਅੱਗੇ ਜਿਹੜੀਆਂ ਤਰੱਕੀਆਂ ਉਹਨਾਂ ਦੀਆਂ ਹੋਣਗੀਆਂ। ਸੋ ਇਹ ਫੈਸਲਾ ਇੱਕ ਮੈਂ ਤਾਂ ਪੀਸੀ ਬੁਲਾਈ ਹੈ, ਇਤਿਹਾਸਕ ਆ ਕਿ ਕਿੰਨਾ ਸਮਾਂ ਹੋ ਗਿਆ ਸਾਡੀ ਦੇਸ਼ ਦੀ ਆਜ਼ਾਦੀ ਨੂੰ, ਪਰ ਇਸ ਬਾਰੇ ਕਿਸੇ ਨੇ ਸੋਚਿਆ ਨਹੀਂ ਗਿਆ। ਅਸੀਂ ਇਕੱਲੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਹੀ ਨਹੀਂ ਲਾਈ ਦਫ਼ਤਰਾਂ 'ਚ, ਜਿਹੜੀ ਉਹਨਾਂ ਦੀ ਸੋਚ ਸੀਗੀ ਉਹਨੂੰ ਦੇਖਦੇ ਹੋਏ ਇਹ ਲਾਗੂ ਕੀਤਾ। ਇਸ ਕਰਕੇ ਤੁਹਾਨੂੰ ਅੱਜ ਸਾਰਿਆਂ ਨੂੰ ਬੁਲਾਇਆ ਗਿਆ ਗਾ ਕਿ ਇੱਕ ਇਤਿਹਾਸਕ ਫੈਸਲਾ ਗਾ। ਮੈਂ ਇਹੀ ਵੀ ਅਪੀਲ ਕਰਦਾ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਆਪਦੇ ਏਜੀ ਆਫਿਸ ਦੇ ਵਿੱਚ ਜਾਂ ਜਿੱਥੇ ਵੀ ਲੀਗਲ ਐਡਵਾਈਜ਼ਰ ਰੱਖਣੇ ਨੇ ਉੱਥੇ ਰਿਜ਼ਰਵੇਸ਼ਨ ਦਾ ਫੈਸਲਾ ਕੀਤਾ, ਸਾਨੂੰ ਵੇਖ ਕੇ ਦੂਜੀਆਂ ਸਰਕਾਰਾਂ ਵੀ ਸਟੇਟਾਂ ਦੀਆਂ ਇਹ ਫੈਸਲਾ ਕਰਨ ਤਾਂ ਕਿ ਸਾਰਿਆਂ ਨੂੰ ਬਰਾਬਰੀ ਦਾ ਮੌਕਾ ਮਿਲ ਸਕੇ। ਇਸ ਲਈ ਤੁਹਾਨੂੰ ਅੱਜ ਸਾਰਿਆਂ ਨੂੰ ਬੁਲਾਇਆ ਗਿਆ ਕਿ ਇਹ ਵੱਡਾ ਉਦਮ ਆ ਜਿਹੜਾ ਪੰਜਾਬ ਸਰਕਾਰ ਨੇ ਕੀਤਾਗਾ, ਜਿਹਦੇ ਵਾਸਤੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕੈਬਨਿਟ ਮੰਤਰੀ ਜਿੰਨੀ ਸਾਡੇ ਹੈਗੇ ਨੇ, ਸਾਰੀ ਕੈਬਨਿਟ ਨੂੰ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਵਧਾਈ ਦਿੰਦਾ ਕਿ ਜਿਹੜੀ ਸੋਚ ਨੂੰ ਲੈ ਕੇ ਚੱਲੇ ਸੀ ਤੁਸੀਂ ਉਹ ਫੈਸਲਾ ਨੇ ਇਹਦੇ ਵਿੱਚ ਪਹਿਲ ਕੀਤੀ ਆ। ਕਈ ਸਟੇਟਾਂ ਦੇ ਵਿੱਚ ਇਹ ਪਹਿਲ ਵੀ ਕੀਤੀ ਗਈ ਸੀ, ਪਰ ਉੱਥੇ ਜਿਹੜੀਆਂ ਇਨਕਮ ਦੀਆਂ ਸ਼ਰਤਾਂ ਸੀਗੀਆਂ ਉਹਦੀ ਬਦੌਲਤ ਉਹ ਪੋਸਟਾਂ ਭਰੀਆਂ ਨਹੀਂ ਜਾਂਦੀਆਂ ਸੀਗੀਆਂ। ਤਾਂ ਜਦੋਂ ਸਾਨੂੰ ਪਤਾ ਲੱਗਿਆ ਕਿ ਇਹ 'ਚ ਇਕੱਲੀ ਅਮੈਂਡਮੈਂਟ ਦੀ ਲੋੜ ਨਹੀਂ ਗੀ, ਜਿਹੜੀ ਰਿਟਰਨ ਦੀ ਇਨਕਮ ਦੀ ਰਿਟਰਨ ਭਰਦੇ ਆ ਉਹ 'ਚ ਵੀ ਸੋਧ ਕਰਨ ਦੀ ਲੋੜ ਆ, ਤਾਂ ਇਸ ਕਰਕੇ ਵਿਸ਼ੇਸ਼ ਤੌਰ ਤੇ ਹਰਪਾਲ ਸਿੰਘ ਚੀਮਾ ਜੀ ਦੀ ਅਗਵਾਈ 'ਚ ਇੱਕ ਕਮੇਟੀ ਬਣੀ ਸੀ। ਉਹਨਾਂ ਨੇ ਦੇਖਿਆ ਕਿ ਜੇ ਪੋਸਟਾਂ ਵੀ ਆਉਂਦੀਆਂ ਤਾਂ ਜਿਹੜੀ ਇਨਕਮ ਦੀ ਸ਼ਰਤ ਕਰਕੇ ਆ ਉਹ ਖਾਲੀ ਰਹਿ ਜਾਂਦੀਆਂ ਨੇ, ਤਾਂ ਅਸੀਂ ਉਹ ਇਨਕਮ ਦੀ ਸ਼ਰਤ ਵੀ ਆ ਜਿਹੜੀ ਉਹ ਘਟਾਤੀ ਤਾਂ ਕਿ ਕੋਈ ਪੋਸਟ ਖਾਲੀ ਨਾ ਰਹੇ ਤੇ ਸਾਰੇ ਯੋਗ ਉਮੀਦਵਾਰਾਂ ਤੇ ਉਹ ਪੋਸਟਾਂ ਭਰੀਆਂ ਜਾਣ। ਤੇ ਇਹਦਾ ਅੱਜ ਤੁਹਾਨੂੰ ਵੇਖਿਆ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਵੀ ਆ ਗਿਆਗਾ ਤਾਂ ਕਿ ਜਿਹੜੇ ਯੋਗ ਉਮੀਦਵਾਰ ਆ ਉਹਨਾਂ ਦੀ ਨਿਯੁਕਤੀ ਤੇ ਜਿਹੜੇ ਜਿੰਨੀ ਰਿਜ਼ਰਵੇਸ਼ਨ ਸੰਵਿਧਾਨ ਦੇ ਵਿੱਚ ਦਿੱਤੀ ਗਈ ਆ, ਤੁਸੀਂ ਵੇਖਿਆ ਗਿਆ ਸ਼ਡਿਊਲ ਕਾਸਟ ਕੈਟਾਗਰੀ ਨੂੰ ਉਹ ਹਰ ਇੱਕ ਥਾਂ ਤੇ ਲਾਗੂ ਆ, ਪਰ ਇਸ ਡਿਪਾਰਟਮੈਂਟ ਦੇ ਵਿੱਚ ਲਾਗੂ ਨਹੀਂ ਸੀਗੀ।
ਇਹਨਾਂ ਦਾ ਕੈਟਾਗਰੀ ਹੋ
ਤੇ ਸਾਡਾ ਫਰਜ਼ ਬਣਦਾਗਾ ਕਿ ਜਿਵੇਂ ਸੰਵਿਧਾਨ ਦੇ ਉਹ ਤਾਂ ਅਸੀਂ ਬਾਹਰ ਨਹੀਂ ਜਾ ਸਕਦੇ, ਪਰ ਜੋ ਸੰਵਿਧਾਨ ਮੁਤਾਬਕ ਰਿਜ਼ਰਵੇਸ਼ਨ ਦਿੱਤੀ ਗਈ ਆ ਉਹਨੂੰ ਅਸੀਂ ਏਜੀ ਆਫਿਸ ਦੇ ਵਿੱਚ ਵੀ ਲਾਗੂ ਕੀਤਾ, ਜਿਹਦੇ ਬਾਰੇ ਕਦੇ ਸੋਚਿਆ ਕੈਟਾਗਰੀ ਦੀ ਇਨਕਮ ਆ ਉਹਨਾਂ ਤੇ ਉਹ ਸੇਮ ਲਾਗੂ ਰਹੂਗੀ।
ਜਨਰਲ
ਜਿਹੜੇ ਸਾਡੇ ਇਹ ਸਪੈਸ਼ਲ ਕੈਟਾਗਰੀ ਹੈਗੀ ਇਹਨਾਂ ਨੂੰ ਜਿਹੜੀ ਇਨਕਮ ਟੈਕਸ ਦੇ ਵਿੱਚੋਂ ਛੋਟ, ਲੀਗਲ ਐਡਵਾਈਜ਼ਰ ਆ ਜਾਂ ਜਿਹੜੀਆਂ ਵੀ ਪੋਸਟਾਂ ਲਾ ਦੇ ਨਾਲ ਰਿਲੇਟਡ ਭਰੀਆਂ ਜਾਣਗੀਆਂ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਇਹ ਪੰਜਾਬ ਦੇ ਵਿੱਚ ਭਾਈਚਾਰਕ ਸ਼ਾਂਤੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਸਾਡੇ ਪੰਜਾਬ ਦੇ ਵਿੱਚ ਲਾਗੂ
ਪਿਛਲੇ ਟਾਈਮ ਦੇ ਵਿੱਚ ਆਪੇ ਬਣੇ ਗੁਰਪਤਵੰਤ ਪੰਨੂ ਨੇ ਜੋ ਬਿਆਨ ਦਿੱਤਾ ਸੀਗਾ ਕਿ ਅਸੀਂ ਬੁੱਤਾਂ ਦੀ ਭੰਨ ਤੋੜ ਕਰਾਂਗੇ ਜਾਂ ਬੁੱਤਾਂ ਨੂੰ ਨੁਕਸਾਨ ਪਹੁੰਚਾਵਾਂਗੇ, ਮੈਨੂੰ ਲੱਗਦਾ ਕਿ ਜਾਂ ਤਾਂ ਪੰਨੂ ਨੂੰ ਸਿੱਖ ਧਰਮ ਬਾਰੇ ਗਿਆਨ ਨਹੀਂਗਾ, ਉਹ ਇੱਕ ਤਰ੍ਹਾਂ ਦਾ ਮਤਭੇਦ ਪੈਦਾ ਕਰਨਾ ਚਾਹੁੰਦਾ, ਦੰਗਾ ਫਸਾਦ ਕਰਨਾ ਚਾਹੁੰਦਾ। ਅਸੀਂ ਉਹਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੇ ਭੀਮ ਰਾਓ ਅੰਬੇਦਕਰ ਜੀ ਆ ਉਹ ਕਿਸੇ ਇੱਕ ਵਰਗ ਦੇ ਨਹੀਂ, ਉਹ ਸਮੁੱਚੇ ਦੇਸ਼ ਦੇ ਆਗੇ। ਉਹਨਾਂ ਨੇ ਦੱਬੇ ਕੁਚਲਿਆਂ ਦੀ ਆਵਾਜ਼ ਉਠਾ ਕੇ ਜੋ ਸਾਡਾ ਸੰਵਿਧਾਨ ਬਣਾਇਆਗਾ ਉਹ ਤੇ ਚੱਲਦਾ ਹੋਇਆ ਦੇਸ਼ ਅੱਜ ਇੱਥੋਂ ਤੱਕ ਪਹੁੰਚਿਆਗਾ। ਅੱਜ ਤੂੰ ਬੁੱਤਾਂ ਦੀ ਭੰਨ ਤੋੜ ਦਾ ਨੁਕਸਾਨ ਪਹੁੰਚਾ ਕੇ ਭੀਮ ਰਾਓ ਅੰਬੇਦਕਰ ਦੀ ਸੋਚ ਦਾ ਕੋਈ ਨੁਕਸਾਨ ਨਹੀਂ ਕਰ ਸਕਦਾ। ਸੋ ਅਜਿਹੀਆਂ ਸ਼ਕਤੀਆਂ ਜਿਨ੍ਹਾਂ ਨੇ ਵੀ ਕੋਸ਼ਿਸ਼ ਕੀਤੀ, ਅਸੀਂ ਸਖਤੀ ਦੇ ਨਾਲ ਨਜਿੱਠਾਂਗੇ ਤੇ ਨਾ ਹੀ ਅਜਿਹੀਆਂ ਹਰਕਤਾਂ ਨਾਲ ਪੰਜਾਬ ਦਾ ਭਾਈਚਾਰਾ ਉਹ ਤੋੜ ਸਕਦਾਗਾ। ਇਹ ਅਜਿਹੀਆਂ ਹਰਕਤਾਂ ਉਹ ਲੋਕ ਕਰ ਰਹੇ ਨੇ ਜਿਹੜੇ ਪੰਜਾਬ 'ਚ ਸ਼ਾਂਤੀ ਨਹੀਂ ਚਾਹੁੰਦੇ, ਪੰਜਾਬ ਦੀ ਤਰੱਕੀ ਨਹੀਂ ਚਾਹੁੰਦੇ ਤੇ ਆਪਸ ਦੇ ਵਿੱਚ ਭਾਈਚਾਰਕ ਸਾਂਝ ਨੂੰ ਤੋੜ ਕੇ ਆਪਸ 'ਚ ਲੋਕਾਂ ਨੂੰ ਲੜਾਉਣਾ। ਉਹਨਾਂ ਦੇ ਵਿੱਚ ਤਾਂ ਦਾਖਲੇ ਵਾਸਤੇ ਅਸੀਂ ਦਾਖਲਾ ਮੁਹਿੰਮ ਵੀ ਚਲਾਈ ਵੀ ਆ, ਪਰ ਕੁਝ ਸਕੂਲ ਆਫ ਐਮੀਨੈਂਸ ਖੁੱਲੇ ਹੋਏ ਨੇ ਜਿਹਦਾ ਇੱਕ ਸਟੈਂਡਰਡ ਆਗਾ ਕਿ ਇੰਨੇ ਬੱਚੇ ਬੈਠ ਸਕਦੇ ਨੇ, ਆਹ ਉਹਦੀ ਕੁਆਲਿਟੀ ਹੋਵੇ, ਇੰਨੇ ਬੱਚਿਆਂ ਨੂੰ ਅਸੀਂ ਐਡਮਿਸ਼ਨ ਕਰਕੇ ਅੱਗੇ ਲੈ ਕੇ ਜਾਣਾ ਤੇ ਉਹਦੇ ਸਕੂਲ ਦੇ ਵਿੱਚ ਜਿੰਨੇ ਉਹਦੇ ਕਲਾਸਰੂਮ ਦੇ ਮੁਤਾਬਕ ਸੁਵਿਧਾ, ਉਨੀ ਐਡਮਿਸ਼ਨ ਹੁੰਦੀ ਆ। ਜੇ ਕਿਤੇ ਜਿਵੇਂ ਆਪਣੇ, ਮੈਂ ਤੁਹਾਨੂੰ ਦੱਸ ਦਿੰਦਾ, ਸਰਦੂਲਗੜ੍ਹ ਆਪਣੇ 7 ਕਮਰੇ ਆ ਜਿਹੜੇ ਉਹ ਕੰਡਮ ਕਰਾਰ ਦਿੱਤੇ ਆ, ਹੁਣ ਢਾਹ ਕੇ ਦੁਬਾਰੇ ਬਣਨੇ ਨੇ। ਤਾਂ ਜਦੋਂ ਸਕੂਲਾਂ ਦੇ ਉਹ ਕਲਾਸਰੂਮ ਬਣ ਜਾਣਗੇ ਤਾਂ ਜਿੰਨੇ ਕਲਾਸਰੂਮ ਦੇ ਵਿੱਚ ਬੱਚੇ ਬੈਠਣ ਦੀ ਵਿਵਸਥਾ ਹੋਊਗੀ, ਓਨੇ ਬੱਚਿਆਂ ਦੀ ਐਡਮਿਸ਼ਨ ਕਪੈਸਿਟੀ ਆ ਤੇ ਸਰਕਾਰੀ ਰੂਲ ਦੇ ਮੁਤਾਬਕ ਜਿੰਨੀ ਉਹਨਾਂ ਨੂੰ ਐਡਮਿਸ਼ਨ ਕਰਨ ਦੀ ਆਗਿਆ, ਉਨੀ ਐਡਮਿਸ਼ਨ।
ਇੰਨੀ ਕੁ ਉੱਥੇ ਕੀਤੀ ਜਾਊ। ਕੋਈ ਵੀ ਅਸੀਂ ਜ਼ਰੂਰ
ਸਰਕਾਰੀ ਅਧਿਆਪਕ ਆ ਜਿਹੜਾ ਉਹ ਸਕੂਲ ਦੇ ਵਿੱਚੋਂ ਦਾਖਲੇ ਤੋਂ ਇਨਕਾਰ ਨਹੀਂ ਕਰ ਸਕਦਾ। ਜੇ ਕੋਈ ਅਜਿਹੀ ਹੈਗੀ ਆ ਤਾਂ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਇਕੱਲੇ ਸਕੂਲ ਆਫ ਐਮੀਨੈਂਸ ਦੇ ਜਿਹੜੇ ਸਟੈਂਡਰਡ ਆ, ਉਹਦੀਆਂ ਗਾਈਡਲਾਈਨਜ਼ ਵੱਖਰੀਆਂ ਨੇ। ਬਾਕੀ ਸਕੂਲਾਂ ਦੇ ਵਿੱਚ ਕੋਈ ਅਧਿਆਪਕ ਜੇ ਕੋਈ ਬੱਚਾ ਦਾਖਲ ਹੋਣਾ ਚਾਹੁੰਦਾ, ਉਹਨਾਂ ਨੂੰ ਕਹਿ ਰਿਹਾ ਕਿ ਸਕੂਲ ਆਫ ਐਮੀਨੈਂਸ ਦੀਆਂ ਗਾਈਡਲਾਈਨਜ਼ ਹੈਗੀਆਂ, ਦੂਸਰੇ ਸਕੂਲ ਦੀਆਂ ਹੈ ਨਹੀਂ।
ਬਾਰੇ
ਜੇ ਕੋਈ ਆਉਂਦਾ ਧਿਆਨ ਚ ਤਾਂ ਮੈਨੂੰ ਜ਼ਰੂਰ ਦੱਸੋ, ਉਹ ਅਸੀਂ ਜਿਹੜੀ ਵੀ ਕੋਈ ਅੜਚਣਾ ਦੂਰ ਕਰਾਂਗੇ।